ਲੈ ਸੱਜਣੋ, ਬਾਈ ਧਿਆਨ ਕੋਲੇ ਕੱਟੀਆਂ ਛੇ ਫੇਰ ਲੱਗੀਆਂ ਤੁਹਾਨੂੰ ਦਿਖਾਉਣ ਅੱਜ। ਚਾਰ ਰਹਿਣਗੀਆਂ ਬੂਰੀਆਂ ਨੀਲੀ ਰਾਵੀ ਚ ਤੇ ਇੱਕ ਕੱਟੀ ਰਹੂਗੀ ਮੋਹਰਾ ਨਸਲ ਦੀ ਤੇ ਇੱਕ ਟੇਢੇ ਕੱਟ ਚ। ਆ ਦਿਖਾ ਦਾਂਗੇ ਤੁਹਾਨੂੰ ਨੀਲੀ ਰਾਵੀ ਦੀ ਬਹੁਤ ਕਮਾਲ ਦੀ ਕੱਟੀ ਦਿਖਾ ਦਾਂਗੇ। ਟੋਟਲ ਛੇ ਨਗ ਨੇ, ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਇਹ ਮੰਨ ਲਓ ਵੀ ਇਹ ਸੱਜਣ ਕੱਟੀਆਂ ਦਾ ਨਾ ਸਪੈਸ਼ਲਿਸਟ ਆ। ਲੱਭੀ ਸਾਰੀਆਂ ਤੇ ਘੁਮਾ ਦੇ ਕੇਰਾਂ ਕੈਮਰਾ, ਤੇ ਉਸ ਤੋਂ ਬਾਅਦ ਗੱਲਬਾਤ ਵੀ ਬਾਈ ਨਾਲ ਕਰਾ ਦਾਂਗੇ। ਇੱਕ ਕੱਟੀ ਦੁੱਗੀ ਰਹੂ, ਬਾਕੀ ਸਾਰੀਆਂ ਰਹਿਣਗੀਆਂ ਖੀਰੀਆਂ। ਆ ਜਾ ਧਿਆਨ ਫਿਰ। ਪਿੰਡ ਰਹੂਗਾ ਰਾਮਗੜ੍ਹ ਜਵੰਦਾ, ਤਹਿਸੀਲ ਤੇ ਜ਼ਿਲ੍ਹਾ ਸੰਗਰੂਰ। ਹੋਰ ਕਿਵੇਂ ਬਾਈ?
ਬਹੁਤ ਵਧੀਆ ਬਾਈ ਜੀ, ਜਮਾ ਓਕੇ ਜੀ।
ਚੜ੍ਹਦੀ ਕਲਾ। ਨੇੜੇ ਜਿਹੇ ਆਏ ਆ, ਦੂਰ ਦੂਰ ਕਾਹਨੂੰ ਜਾਂਦਾ ਯਾਰ। ਨੰਬਰ ਬੋਲ ਦੇ ਤੇਰਾ।
ਨੰਬਰ ਸਤਾਨਵੇਂ ਅੱਠ ਸੌ ਪੰਦਰਾਂ ਚੌਂਹਠ ਚਾਰ ਸੌ ਬਾਰਾਂ, ਚੌਂਹਠ ਚਾਰ ਸੌ ਬਾਰਾਂ।
ਹਾਂਜੀ, ਸਤਾਨਵੇਂ ਅੱਠ ਸੌ ਪੰਦਰਾਂ ਚੌਂਹਠ ਚਾਰ ਸੌ ਬਾਰਾਂ। ਤੇ ਸ਼ੁਰੂਆਤ ਫਿਰ ਇੱਥੋਂ ਕਰ ਦਈਏ,
ਇਹ ਤੋਂ ਕਰ ਲਓ ਬਾਈ, ਚਾਹੇ ਇੱਧਰੋਂ ਕਰ ਲਓ, ਜਿੱਧਰੋਂ ਤੁਹਾਡਾ ਦਿਲ ਮੰਨਦਾ ਉੱਧਰੋਂ ਕਰ ਲਾਂਗੇ।
ਅੱਜ ਇੱਧਰੋਂ ਕਰ ਲਾਂਗੇ ਫਿਰ। ਆ ਮਾਰ ਲੱਭੀ ਕੈਮਰਾ ਤੋਰ ਖੋਲ ਕੇ।
ਚਲ ਅੱਜ ਇੱਧਰੋਂ ਕਰ ਲਾਂਗੇ।
ਦੰਦੋਂ ਕਿਵੇਂ ਰਹੂਗੀ ਧਿਆਨ ਇਹ?
ਇਹ ਬਾਈ ਦੋਂਦੀ ਹੈਗੀ, ਦੋਂਦੇ ਦੰਦ ਪੂਰੇ ਕਰ ਗਈ।
ਠੀਕ ਆ ਗੱਲ, ਠੀਕ ਆ ਜੀ।
ਹਾਂ
ਆ ਦੰਦੋਂ ਰਹੂਗੀ ਦੁੱਗੀ ਹਨਾ, ਸਿੰਗ ਆ ਗਿਆ ਜਮਾ ਬੰਦ, ਹਾਈਟ ਵੀ ਸੋਹਣੀ ਆ ਤੇ ਬਾਕੀ ਉਦਾਂ ਮੈਂ ਕਹੂੰਗਾ ਯਾਰ ਬਿਊਟੀ 'ਚ ਵੀ ਫੁੱਲ ਆ ਨਾ,
ਹਾਂਜੀ ਬਾਈ, ਬਹੁਤ ਚੰਗੀ ਝੋਟੀ ਆ, ਉੱਚੇ ਪਿੱਠ ਪੁੜੇ ਦੀ, ਹੂੰ ਬੰਦ ਸਿੰਘ ਦੀ,
ਬਿਊਟੀ 'ਚ ਫੁੱਲ ਆ ਗਿਆ। ਇੱਥੇ ਰੋਕ ਲਈ ਮਾੜੀ ਜਿਹੀ ਘੁਮਾ ਕੇ, ਇਹ ਇੱਥੋਂ ਮਾਰਦੀ ਲੱਭੀ ਕੈਮਰਾ, ਇੱਥੇ ਤੋਂ ਕਰਾ ਦੀ ਤਸੱਲੀ। ਪੂਰੀ ਸਿਰਾ ਕੁਆਲਿਟੀ ਦੀ ਬੂਰੀ ਆ ਹਨਾ, ਆ ਪੂਰੀ ਅਸਲ ਬੂਰੀ ਕਹੂੰਗਾ।
ਜਮਾ ਸੀਲ ਠੰਡੀ ਆ ਬਾਈ ਇਹ।
ਕਿੰਨੇ ਦਿਨ ਦੀ ਗੱਭਣ ਇਹ?
ਇਹ ਬਾਈ ਇੱਕ ਮਹੀਨਾ ਅੱਠ ਦਿਨ ਹੋ ਗਏ, ਇਹਦਾ ਲੈਬ 'ਚ ਟੈਸਟ ਭੇਜਿਆ ਹੋਇਆ ਆਪਾਂ ਨੇ, ਦੋ ਦਿਨ ਲੱਗ ਜਾਣਗੇ ਉਹਨੂੰ।
ਕਦ ਤੱਕ ਆ ਜਾਊਗਾ ਫਿਰ? ਦੋ ਦਿਨ।
ਹਾਂਜੀ ਬਾਈ,
ਆ ਦੋ ਦਿਨ ਤੱਕ ਬਾਈ ਕਹਿੰਦਾ ਦਾ ਟੈਸਟ ਭੇਜਿਆ ਵਿਆ, ਬਲੱਡ ਸੈਂਪਲ ਆ ਜਿਹੜਾ ਮੈਂ ਕਹੂੰਗਾ ਹੱਥ ਨਾਲ ਚੈੱਕ ਕਰਨ ਤੋਂ ਵੀ ਜ਼ਿਆਦਾ ਕਾਰਗਰ ਆ ਨਾ।
ਹਾਂਜੀ ਬਾਈ, ਫਿਰ ਘੱਟ ਦਿਨਾਂ ਦੀ ਹੱਥ ਨਾਲ ਤਾਂ ਆਪਾਂ ਤਾਂ ਨਹੀਂ ਚੈੱਕ ਕਰਾਈ ਹੈਗੀ।
ਠੀਕ ਆ ਗੱਲ। ਇਹ ਮੰਨ ਲਓ ਵੀ ਸੈਂਤੀ ਅਠੱਤੀ ਦਿਨ ਦੇ ਲਗਭਗ ਆ।
ਹਾਂਜੀ ਬਾਈ,
ਠੀਕ ਆ ਗੱਲ। ਫਿਰ ਇਹਦਾ ਰੇਟ ਕਿਵੇਂ ਕਰਾਂਗੇ ਧਿਆਨ?
ਇਹਦਾ ਬਾਈ ਆਪਾਂ ਟੈਸਟ ਤੋਂ ਬਾਅਦ ਹੀ ਕਰਾਂਗੇ। ਮੰਨ ਲਾ ਵੀ ਜੇ ਗੱਭਣ ਹੁੰਦੀ ਆ ਉਸ ਹਿਸਾਬ ਨਾਲ ਕਰਾਂਗੇ ਹਨਾ, ਤੇ ਫੰਡਰ ਹੁੰਦੀ ਆ ਤਾਂ ਉਸ ਹਿਸਾਬ ਨਾਲ ਕਰਾਂਗੇ।
ਠੀਕ ਆ ਗੱਲ। ਇੱਧਰ ਨੂੰ ਕਰ ਦੇ ਲੱਭੀ, ਥੱਲੇ ਦੀ ਕੁਆਲਿਟੀ ਕਰਾ ਦੇ ਚੈੱਕ।
ਜਾਲੇ ਜੂਲੇ ਕਰਦੀ ਆ,
ਥਣ ਥੁਣ ਵੀ ਅਸਲ ਲੱਗਾ ਤੇ ਕੱਟੀ ਯਾਰ ਉਦਾਂ ਵੀ ਪੂਰੀ ਅਸਲ ਕਹੂੰਗਾ।
ਸੀਲ ਵਾਲੀ ਆ ਬਾਈ।
ਕਰੀ ਬਾਈ ਇੱਧਰਲੇ ਬੰਨੇ ਕਰ ਦੇ, ਇਹ ਬਾਡੀ ਬੂਡੀ ਕਰਾ ਦੀ ਲੱਭੀ ਚੈੱਕ। ਇੱਥੋਂ ਮਾਰਦੀ ਫੇਸ ਤੋਂ ਲਾ ਕੇ, ਬਾਡੀ ਤੋਂ ਲਾ ਕੇ ਇੱਥੋਂ ਕਰਾ ਦੇ ਚੈੱਕ ਕੁਆਲਿਟੀ ਇਹਦੀ। ਦੋ ਦਿਨ ਤੱਕ ਇਹਦਾ ਸੈਂਪਲ ਆ ਜਾਊਗਾ ਤੇ ਟੈਸਟ ਦਾ ਕਲੀਅਰ ਹੋ ਕੇ ਬਿਲਕੁਲ, ਤੇ ਰੇਟ ਇਹਦਾ ਤਾਂ ਕਰਕੇ ਫੋਨ ਤੇ ਰਹੂਗਾ, ਬਾਕੀ ਨਹੀਂ ਸਾਰੀਆਂ ਕੱਟੀਆਂ ਦਾ ਰੇਟ ਇਹ ਮੰਨ ਲਓ ਵੀਡੀਓ ਦੇ ਵਿੱਚ ਹੀ ਰਹੂਗਾ। ਮਾਰਦੇ ਲੱਭੀ ਦੋ ਨੰਬਰ ਵਾਲੀ ਤੇ ਬੂਰੀ ਹੀ ਬੂਰੀ ਇਹ ਮਿਲੂਗੀ ਅੱਜ, ਚਾਰ ਬੂਰੀਆਂ। ਇਹ ਨੀਲੀ ਰਾਵੀ ਚ ਆ ਗਈ ਹੈ ਨਾ, ਆ ਇਹ ਆ ਗਈ ਨੀਲੀ ਰਾਵੀ ਚ, ਉਹ ਆ ਗਈ ਜੀ ਕੱਲੀ ਬੂਰੀ।
ਹਾਂਜੀ ਬਾਈ, ਇਹ ਨੀਲੀ ਰਾਵੀ ਚ ਆ ਗਈ,
ਸ਼ੂ ਤੋਂ ਲਾ ਕੇ ਪੈਰਾਂ ਤੋਂ ਲਾ ਕੇ ਅੱਖਾਂ ਤੋਂ ਲਾ ਕੇ ਲੱਭੀ ਹੋਏ ਸਾਰੀ ਨਿਸ਼ਾਨ ਪੂਰੇ ਕਰਦੀ ਆ।
ਸਾਰੇ ਨਿਸ਼ਾਨ ਪੂਰੇ ਕਰਦੀ ਬਾਈ।
ਇਹ ਦੰਦੋਂ ਖੀਰੀ ਰਹੂਗੀ ਬਾਈ?
ਇਹ ਖੀਰੀ ਬਾਈ,
ਆ ਇਹ ਬਾਈ ਕਹਿੰਦਾ ਰਹੂਗੀ ਦੰਦੋਂ ਖੀਰੀ। ਤੇ ਤੋਰ ਦੇ ਉਰਲੇ ਬੰਨੇ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ, ਅੱਖਾਂ ਉੱਖਾਂ ਚੈੱਕ ਕਰਾ ਦੂੰਗਾ ਤੁਹਾਨੂੰ। ਪਿਓਰ ਨੀਲੀ ਰਾਵੀ ਚ ਆ ਗਈ ਬੂਰੀ, ਨੀਲੀ ਰਾਵੀ, ਦੰਦੋਂ ਖੀਰੀ ਰਹੂਗੀ ਧਿਆਨ।
ਦੰਦੋਂ ਬਾਈ ਖੀਰੀ ਹੈਗੀ,
ਹਾਂ, ਫੇਸ ਕੁਆਲਿਟੀ ਕਰਾ ਦੇ ਚੈੱਕ, ਉਰਲੇ ਬੰਨੇ ਘੁਮਾ ਦੇ। ਇੱਥੇ ਤੋਂ ਨਾ ਪੂਰੀ ਪ੍ਰੋਪਰ ਜੀ ਮਾਰਕਿੰਗ ਰੱਖਦੀ ਆ ਨਾ ਥੋੜਾ।
ਸਾਰੇ ਪੈਰਾਂ ਤੇ ਨਿਸ਼ਾਨ ਆ ਬਾਈ, ਅੱਖਾਂ ਬਿੱਲੀਆਂ ਆ ਗਈਆਂ, ਬੂਥੀ ਜਮਾ ਪਤਲੀ ਆ ਗਈ।
ਠੀਕ ਆ ਗੱਲ। ਆ ਤਲਿਆਰੇ 'ਚ ਥੋੜਾ ਘੱਟ ਤੁਰਦੀ ਆ ਨਾ।
ਡਰਦੇ ਨੇ ਬਾਈ ਕੈਮਰੇ ਕਰਕੇ ਪਸ਼ੂ।
ਠੀਕ ਆ ਗੱਲ। ਆ ਲੈ ਚੱਲ ਇਧਰਲੇ ਬੰਨੇ। ਤੇ ਬਾਕੀ ਸੱਜਣੋ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਬਾਕੀ ਜਿਵੇਂ ਤੁਹਾਨੂੰ ਦੱਸਿਆ ਨਾ ਮੈਂ ਕੱਟੀਆਂ ਦਾ ਇਹ ਸੱਜਣਾ ਸਪੈਸ਼ਲਿਸਟ ਹੀ ਹੋ ਚੁੱਕਿਆ। ਬੂਰੀ ਚਾਹੀਦੀ ਆ ਕਿਸੇ ਭਰਾ ਨੂੰ, ਨੀਲੀ ਰਾਵੀ ਚਾਹੀਦੀ ਆ, ਜਿੱਦਾਂ ਦੀ ਵੀ ਕੱਟੀ ਚਾਹੀਦੀ ਆ ਉਦਾਂ ਦੀ ਬਾਈ ਕਹਿੰਦਾ ਰਿਕੁਆਇਰਮੈਂਟ ਪੂਰੀ ਕਰ ਦਾਂਗੇ। ਤੇ ਬਾਕੀ ਥੱਲਿਓਂ ਕਰਾ ਦੇ ਕੁਆਲਿਟੀ ਚੈੱਕ ਇਹਦੀ।
ਇਹਦੀ ਝੋਲੀ ਦਿਖਾ ਦੇ ਬਾਈ,
ਇਹ ਇੱਥੋਂ ਕਰ ਸਕਦੇ ਹੋ ਚੈੱਕ, ਥਣ ਸਿੰਗਲ ਚਾਰ ਰਹਿਣਗੇ। ਇਹਦਾ ਧਿਆਨ ਬਾਈ ਰੇਟ ਕੀ ਰਹੂਗਾ?
ਇਹਦਾ ਸੰਤਾਲੀ ਹਜ਼ਾਰ ਬਾਈ।
ਸੰਤਾਲੀ ਹਜ਼ਾਰ।
ਹਾਂਜੀ ਬਾਈ।
ਸੰਤਾਲੀ ਚੋਂ ਮਾਨਤਾ ਨੂੰ
ਕਰ ਦਾਂਗੇ ਬਾਈ, ਕੱਟੀ ਤਿਆਰ ਹੈਗੀ, ਇੱਕ ਅੱਧਾ ਗੱਟਾ ਖਾ ਕੇ ਇਹ ਵੀ ਤਿਆਰ ਹੋ ਜੂਗੀ। ਮੰਨ ਲੈ ਇਹਦੀ ਬਾਈ ਤੇਈ ਮਹੀਨੇ ਉਮਰ ਹੈਗੀ ਆ।
ਠੀਕ ਆ ਗੱਲ। ਇੱਥੋਂ ਇੱਥੋਂ ਲੱਭੀ ਫੇਸ ਤੇ ਮਾਰਨੀ ਕੈਮਰਾ। ਇਹਦੀ ਬਾਈ ਕਹਿੰਦਾ ਸੰਤਾਲੀ ਹਜ਼ਾਰ ਡਿਮਾਂਡ ਆ, ਮਾੜਾ ਮੋਟਾ ਮੌਕੇ ਤੇ ਮਾਨਤਾਨ ਜਾਂ ਹੋ ਜਾਊਗਾ। ਤੇ ਉਦਾਂ ਰੇਟ ਇਹ ਮੰਨ ਲਓ ਵੀ ਲੰਮ ਸਮ ਜੀ ਰਹਿੰਦਾ ਜ਼ਿਆਦੇ ਹਨਾ।
ਹਾਂਜੀ ਬਾਈ।
ਮਾਰਦੇ ਲੱਭੀ ਤਿੰਨ ਨੰਬਰ ਵਾਲੀ ਤੇ ਕੈਮਰਾ। ਇਹ ਵੀ ਧਿਆਨ ਬੂਰੀ ਨੀਲੀ ਰਾਵੀ ਚ ਆ ਗਈ ਹੈ ਨਾ।
ਐ ਬਈ ਕੱਲੀ ਬੂਰੀ ਚ ਹੁੰਦੀ, ਅੱਖਾਂ ਅੱਖਾਂ ਨਹੀਂ ਹੈਗੀਆਂ, ਮੰਨ ਲਓ ਬੱਚਾ ਨੀਲੀ ਦਾ ਦੇ ਸਕਦੀ ਅੱਗੇ।
ਠੀਕ ਹੈ। ਤੇ ਬਾਕੀ ਆ ਜਿਵੇਂ ਸ਼ੂ ਤੋਂ ਲਾ ਕੇ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ, ਤੇ ਥੱਲੇ ਵਾਲਾ ਸਿਸਟਮ ਇਹਦਾ ਵੀ ਘੈਂਟ ਆ ਨਾ।
ਸਾਰੀਆਂ ਕੱਟੀਆਂ ਬਾਈ ਐਨ ਓਕੇ ਹੋਣਗੀਆਂ ਝੋਲੀ ਝੋਲੀ ਦੀ।
ਤੋਰ ਦੇ ਖੋਲ ਕੇ ਇਹਨੂੰ ਵੀ। ਇਹਦਾ ਆ ਗਿਆ ਸੱਜਣੋ ਤੀਜਾ ਨੰਬਰ, ਘੁਮਾ ਦੇ ਬਾਹਰਲੇ ਬੰਨੇ। ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਕਿੰਨੀ ਕੁ ਉਮਰ ਹੋਊਗੀ ਦੀ ਆਈਡੀਆ?
ਇਹਦੀ ਵੀ ਅਠਾਰਾਂ ਉੱਨੀ ਮਹੀਨੇ ਹੈਗੀ ਆ।
ਅਠਾਰਾਂ ਉੱਨੀ ਮਹੀਨਿਆਂ ਦੇ ਲਗਭਗ ਹਨਾ।
ਹਾਂਜੀ ਬਾਈ।
ਤੇ ਕੱਦ ਬਹੁਤ ਕਰੂਗੀ ਹਨਾ।
ਉੱਚੇ ਪੁੱਠ ਪੁੜੇ ਦੀ ਆ ਵੀ, ਲੰਮੀ ਲੱਤ ਦੀ ਕੱਟੀ ਆ, ਖੜਮਾ ਆਹ ਚੀਜ਼ ਬਹੁਤ ਖੜਮੀ ਹੈਗੀ, ਉੱਚੀ ਆ।
ਠੀਕ ਆ ਗੱਲ। ਰੋਕੀ ਘੁਮਾ ਕੇ ਇੱਥੇ, ਇਹ ਇੱਥੇ ਤੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਕੱਦ ਕਾਠ ਇਹ ਮੰਨ ਲਓ ਫੁੱਲ ਕਰੂਗੀ, ਪੂਰੀ ਸਾਫ ਸੁਥਰੀ ਆ ਗਈ ਹਰੇਕ ਪੱਖ ਤੋਂ। ਥਣ ਸਿੰਗਲ ਚਾਰ ਰਹਿਣਗੇ। ਏਜ ਆ ਗਈ ਅਠਾਰਾਂ ਮਹੀਨਿਆਂ ਦੇ ਲਗਭਗ, ਤੇ ਕੱਦ ਕਾਠ ਚੰਗਾ ਕਰ ਜੂ। ਕੱਲੀਆਂ ਅੱਖਾਂ ਛੱਡ ਕੇ ਬਾਕੀ ਨਾ ਬਾਈ ਕਹਿੰਦਾ ਸਾਰੀਆਂ ਨਿਸ਼ਾਨੀਆਂ ਨੀਲੀ ਦੀਆਂ ਕਵਰ ਕਰਦੀ ਆ। ਬੂਰੀ ਨੀਲੀ ਰਾਵੀ ਚ ਮੰਨ ਸਕਦੇ ਆ। ਬੱਚਾ ਬਾਈ ਕਹਿੰਦਾ ਪਿਓਰ ਪਾ ਦੂ। ਨੰਬਰ ਇਹਦਾ ਆ ਗਿਆ ਤੀਜਾ। ਇਹ ਮੰਨ ਲਓ ਵੀ ਤਿੰਨ ਦਿਖਾਤੀਆਂ ਬੂਰੀਆਂ ਇੱਧਰਲੇ ਬੰਨੇ, ਤੇ ਹੁਣ ਤੁਹਾਨੂੰ ਚਾਰ ਨੰਬਰ ਤੇ ਦਿਖਾਵਾਂਗੇ। ਰੇਟ ਧਿਆਨ ਇਹਦਾ?
ਇਹਦਾ ਰੇਟ ਤਰਤਾਲੀ ਹਜ਼ਾਰ ਆ ਬਾਈ।
ਇਹਦਾ ਤਰਤਾਲੀ ਤੇ ਨਾਲ ਵਾਲੀ ਦਾ ਕਹੂੰਗਾ ਸੰਤਾਲੀ ਹਨਾ।
ਹਾਂਜੀ ਬਾਈ, ਸੰਤਾਲੀ। ਹਾਂਜੀ ਬਾਈ।
ਕਰੀ ਥੋੜੀ ਜਿਹੀ ਗਾਂਹ ਵਾਲੇ ਬੰਨੇ ਕਰਦੇ ਇੱਧਰਲੇ ਬੰਨੇ। ਤੇ ਥੱਲੇ ਦੀ ਕੁਆਲਿਟੀ ਆ ਗਈ ਸੌ ਦੀ ਸੌ ਹਨਾ।
ਆ ਜਾ ਬਾਈ, ਦੁਬਾਰੇ ਦਿਖਾ ਦੇਣੇ ਗੁਰੀ, ਦੁਬਾਰੇ ਦਿਖਾ ਦੇਣੇ।
ਇਹ ਇੱਥੋਂ ਕਰ ਸਕਦੇ ਹੋ। ਜੇ ਇੱਕ ਖਾਸ ਗੱਲ ਥੱਲਿਓਂ ਹੁੰਦੀ ਆ ਵੀ ਥਣ ਸਿੰਗਲ ਚਾਰ ਹੋਣੇ ਚਾਹੀਦੇ ਨੇ। ਤਿੰਨ ਬੂਰੀਆਂ ਇਹ ਆ ਗਈਆਂ ਤੇ ਚੌਥੀ ਆ ਗਈ ਆ ਬੂਰੀ।
ਇਹ ਗੁਰੀ ਕੱਦ ਬਹੁਤ ਕਰੂ, ਹਾਲੇ ਤਾਂ ਇਹ ਅਠਾਰਾਂ ਉੱਨੀ ਮਹੀਨੇ ਦੇ ਆ, ਛੇ ਮਹੀਨਿਆਂ ਨੂੰ ਕੱਟੀ ਇਹ ਵੀ ਤਿਆਰ ਹੈਗੀ।
ਠੀਕ ਆ ਗੱਲ।
ਹਾਂ, ਇਹ ਆ ਗਈ ਚੌਥੇ ਨੰਬਰ ਤੇ, ਥੋੜਾ ਜਿਹਾ ਡਰਦੀ ਹੈਗੀ।
ਤੇ ਆ ਵੀ ਤੋਰ ਦੇ ਖੋਲ ਕੇ। ਠੀਕ ਆ ਗੱਲ। ਇਹਦੀ ਉਮਰ ਕਿੰਨੀ ਕਾ?
ਇਹਦੀ ਤਾਂ ਬਾਈ ਸਾਲ ਦੇ ਲਗਭਗ ਹੈਗੀ, ਘੱਟ ਵੀ ਹੋ ਸਕਦੀ ਆ।
ਠੀਕ ਆ ਗੱਲ।
ਇਹ ਕੱਟੀ ਕਰਕੇ ਆਪਣੀ ਅੱਜ ਵੀਡੀਓ ਲੇਟ ਹੋ ਗਈ, ਆਪਾਂ ਇਹ ਸਪੈਸ਼ਲ ਕੱਟੀ ਲੈਣ ਗਏ ਸੀਗੇ।
ਠੀਕ ਆ ਗੱਲ। ਆ ਸਾਲ ਦੇ ਲਗਭਗ ਖਾਸੀ ਦੂਰੋਂ ਆਈ ਆ ਨਾ।
ਬਹੁਤ ਦੂਰੋਂ ਆਈ ਹੈ, ਹਰਿਆਣੇ ਚੋਂ ਆਈ ਆ ਬਾਈ ਕੱਟੀ ਇਹ।
ਠੀਕ ਆ ਗੱਲ। ਆਏ ਬਾਈ ਕਹਿੰਦਾ ਉਹੀ ਗੱਲ ਆ ਵੀ ਬੂਰੀ ਦਾ ਇਹ ਸੱਜਣ ਸ਼ੌਕੀਨ ਆ, ਕਿਤੇ ਵੀ ਖੜੀ ਹੋਵੇ ਤਾਂ ਬਾਈ ਨਾਲ ਕਰ ਲਿਓ ਸੰਪਰਕ।
ਹਾਂ ਦੇਖ ਬਾਈ, ਖੜਨੀ ਦੇਖ ਕੱਟੀ ਦੀ।
ਖਰੀਦ ਵੀ ਲੈਂਦੇ ਆ ਤੇ ਵੇਚਣ ਦਾ ਸਿਸਟਮ ਤਾਂ ਹੈਗਾ ਹੀ ਹੈਗਾ, ਇੱਥੋਂ ਕਰ ਸਕਦੇ ਹੋ ਚੈੱਕ। ਕਿੰਨੀ ਕੁ ਉਮਰ ਦੱਸਿਆ ਇਹਦੀ?
ਦਸ ਗਿਆਰਾਂ ਮਹੀਨੇ ਹੋਊਗੀ, ਸਾਲ ਦੀ ਹੋਊਗੀ, ਮਤਲਬ ਆਈਡੀਆ ਜਿਹਾ ਆਪਣਾ।
ਠੀਕ ਆ ਗੱਲ। ਤੇ ਬਾਕੀ ਉਹੀ ਗੱਲ ਆ ਵੀ ਜ਼ਿਆਦਾ ਜੱਜਮੈਂਟ ਮਾਲਕ ਨੂੰ ਹੁੰਦੀ ਆ ਨਾ। ਆ ਲੈ ਚੱਲ ਬਾਈ ਇੱਧਰਲੇ ਬੰਨੇ।
ਹਾਂਜੀ ਬਾਈ।
ਇਹਦੀ ਸਾਲ ਦੇ ਤਕਰੀਬਨ ਇਹ ਮੰਨ ਲਓ ਵੀ ਅੰਦਰ ਹੀ ਹੋਊਗੀ ਏਜ, ਜਿਹੜੇ ਹਿਸਾਬ ਨਾਲ ਕੱਚਾ ਪਾਣਾ ਕੱਟੀ ਚ। ਇਹ ਬਾਈ ਕਹਿੰਦਾ ਕੱਲੀ ਜਾ ਕੇ ਲਿਆਂਦੀ ਆ ਹਰਿਆਣੇ ਚੋਂ ਸਪੈਸ਼ਲ ਆ। ਥਣ ਇਹਦੇ ਵੀ ਸਿੰਗਲ ਚਾਰ ਰਹਿਣਗੇ ਤੇ ਬਿਊਟੀ ਚ ਆ ਗਈ ਫੁੱਲ।
ਹਾਂਜੀ ਬਾਈ।
ਤੇ ਇਹਦੀ ਤੁਹਾਨੂੰ ਆਪਾਂ ਕਹਿ ਲਈਏ ਡਿਮਾਂਡ ਕੀ ਰਹੂਗੀ?
ਇਹਦਾ ਬਾਈ ਛੱਬੀ ਹਜ਼ਾਰ।
ਛੱਬੀ ਹਜ਼ਾਰ। ਮਾਨਤਾਨ ਜਾ ਕਰ ਦਾਂਗੇ।
ਵੱਡੀ ਮੱਝ ਦੀ ਕੱਟੀ ਆ ਇਹ, ਮਾਨਤਾਨ ਕਰ ਦਾਂਗੇ। ਵੱਡੀ ਮੱਝ ਦੀ ਕੱਟੀ ਆ, ਥੋੜਾ ਜਿਹਾ ਹਾਲੇ ਡਰਦੀ ਆ ਨਾ, ਹੁਣੀ ਆਈ ਆ, ਘੰਟਾ ਕੁ ਹੋਇਆ ਆਈ ਨੂੰ।
ਠੀਕ ਹੈ, ਠੀਕ ਹੈ ਗੱਲ। ਤੇ ਇਹ ਜੇ ਕਿਸੇ ਨੇ ਆਪਾਂ ਨੂੰ ਤੋਂ ਚਾਰ ਹੀ ਬੂਰੀਆਂ ਲੈਣੀਆਂ ਹੋਈਆਂ ਸਾਰਾ ਲਾਟ?
ਕਰ ਦਾਂਗੇ ਬਾਈ ਉਹ ਚ ਮਾਨਤਾਨ, ਇੱਕ ਦਾ ਤਾਂ ਆਪਾਂ ਦੱਸ ਹੀ ਦਿੱਤਾ ਹੈ ਪਹਿਲੇ ਨੰਬਰ ਵਾਲੀ ਦਾ, ਬਾਕੀਆਂ ਦਾ ਕਰ ਦਾਂਗੇ।
ਠੀਕ ਹੈ ਗੱਲ। ਠੀਕ ਹੈ ਗੱਲ। ਆ ਚਾਰੇ ਬੂਰੀਆਂ ਜੇ ਲੈਣੀਆਂ ਹੋਣ ਤਾਂ ਬਾਈ ਕਹਿੰਦਾ ਉਦਾਂ ਦਾ ਮਾਨਤਾਨ ਕਰ ਦਿਆਂਗੇ। ਤੇ ਇੱਕ ਤੁਹਾਨੂੰ ਆਹ ਦਿਖਾ ਦਾਂਗੇ ਇੱਧਰਲੇ ਬੰਨੇ ਮੋਹਰਾ ਦੀ, ਐਨ ਆ ਗਈ ਜਮਾ ਸੱਪ ਵਰਗੀ ਕਹਿ ਲਈਏ, ਬਲੈਕ ਕਲਰ 'ਚ, ਥਣ ਸਿੰਗਲ ਚਾਰ ਆ ਤੇ ਕੁਆਲਿਟੀ ਚੈੱਕ ਕਰ ਸਕਦੇ ਹੋ ਇੱਥੇ ਤੋਂ।
ਬਾਈ ਇਹ M ਉਨੱਤੀ ਦੀ ਕੱਟੀ ਆਪਾਂ ਪਿਛਲੀ ਵੀਡੀਓ 'ਚ ਵੀ ਪਾਈ ਸੀ।
ਠੀਕ ਹੈ ਗੱਲ।
ਇਹ ਕਾਰਨ ਕੀ ਹੋਇਆ, ਇੱਕ ਭਰਾ ਇੱਕ ਦੋ ਭਰਾਵਾਂ ਨੇ ਆਪਣੇ ਜੋੜਾ ਮੰਗਦੇ ਸੀਗੇ ਵੀ ਕਿਰਾਇਆ ਕਰੂਆ ਪੈਂਦਾ ਹੈਗਾ।
ਠੀਕ ਹੈ ਗੱਲ।
ਹੁਣ ਵਾਲੀ 'ਚ ਕੋਈ ਵੀ ਭਰਾ ਜੋੜੇ ਨਾਲ ਜੇ ਕਰਨਾ ਹੋਊ ਕਿਸੇ ਨੇ ਨਾ, ਉਹ ਅਗਲਾ ਕਰ ਸਕਦਾ।
ਠੀਕ ਆ, ਵੀ ਉਹਦੇ ਚੋਂ ਇਹ ਸਾਰੀਆਂ ਪਹਿਲਾਂ ਵਿਕ ਗਈਆਂ ਜੀ।
ਵਿਕ ਗਈਆਂ ਸੀ, ਫਿਰ ਇਹ ਇਕੱਲੀ ਰਹਿੰਦੀ ਸੀਗੀ।
ਠੀਕ ਹੈ ਗੱਲ।
ਕਈ ਵਾਰ ਕਿਸੇ ਨੂੰ ਕੋਈ ਹੋਰ ਨਗ ਪਸੰਦ ਹੁੰਦਾ ਹਨਾ, ਫਿਰ ਉਹਦੇ ਕਰਕੇ ਅਗਲਾ ਕਹਿੰਦਾ ਵੀ ਸਾਨੂੰ ਇਕੱਲੀ ਤੇ ਖਰਚਾ ਬਾਹਲਾ ਪਊਗਾ।
ਠੀਕ ਆ, ਠੀਕ ਹੈ। ਤੇ ਇੱਥੇ ਇੱਥੇ ਰੋਕ ਲਈ ਘੁਮਾ ਕੇ। ਇਹ ਬਾਈ ਕਹਿੰਦਾ ਆਪਾਂ ਨੂੰ ਐਮ ਉਨੱਤੀ ਦੱਸ ਕੇ ਦਿੱਤੀ ਆ, ਤੇ ਬਾਕੀ ਤੁਸੀਂ ਮੈਂ ਕਹੂੰਗਾ ਕੁਆਲਿਟੀ ਦੀ ਜੱਜਮੈਂਟ ਕਰਕੇ ਲੈਣੀ ਆ ਹਨਾ।
ਹਾਂ ਹਾਂਜੀ ਬਾਈ, ਅਗਲਾ ਜੋ ਵੀ ਮੰਨ ਕੇ ਲੈ ਲੇ, ਪਰ ਕੁਆਲਿਟੀ ਦੇਖ ਕੇ ਲੈ ਲੇ ਹਨਾ।
ਠੀਕ ਆ ਗੱਲ। ਕਿੰਨੀ ਉਮਰ ਹੈ ਇਹਦੀ?
ਇਹਦੀ ਇੱਕ ਸਾਲ ਬਾਈ, ਬੂਥੀ ਬਾਥੀ ਜਮਾ ਪਤਲੀ ਹੈ, ਚੰਗੀ ਕੱਟੀ ਹੈ ਪਿੱਠ ਪੁੜੇ ਦੀ।
ਠੀਕ ਹੈ ਗੱਲ। ਇਹਦੀ ਏਜ ਬਾਈ ਕਹਿੰਦਾ ਇੱਕ ਸਾਲ ਦੇ ਲਗਭਗ ਆ ਗਈ, ਤੇ ਐਕਟਿਵ ਤਾਂ ਤੁਹਾਨੂੰ ਦੱਸੀ ਜਾਂਦੀ ਆ ਵੀ ਫੁੱਲ ਐਕਟਿਵ ਆ ਗਈ, ਇੱਥੇ ਤੋਂ ਕਰ ਸਕਦੇ ਹੋ ਚੈੱਕ। ਇਹਦਾ ਕੀ ਰੇਟ ਰਹੂਗਾ ਬਾਈ?
ਇਹਦਾ ਤੀਹ ਹਜ਼ਾਰ ਬਾਈ,
ਤੇ ਥੱਲੇ ਦੀ ਰਹੂਗੀ ਬਿਲਕੁਲ ਕਹਿ ਲਾਂ ਕੱਲਾ ਕੱਲਾ ਥਣ ਰੱਖੂਗੀ ਪੂਰੀ ਬਿੱਥੀ ਤੇ, ਇੱਥੋਂ ਕਰ ਸਕਦੇ ਹੋ ਚੈੱਕ। ਬਾਈ ਛੱਡ ਦੇ ਛੱਡ ਦੇ ਛੱਡ ਦੇ। ਇਹ ਆ ਗਈ ਬਾਈ ਕਹਿੰਦਾ ਐਮ ਉਨੱਤੀ ਦੀ। ਕੀ ਰੇਟ ਦੱਸਿਆ ਜੀ ਇਹਦਾ?
ਤੀਹ ਹਜ਼ਾਰ ਬਾਈ।
ਆ ਤੀਹ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਤੇ ਨਾਲ ਵਾਲੀ ਦੇਣੀ ਆ ਛੱਬੀ ਦੀ। ਕਈ ਵਾਰੀ ਇਹਦੇ ਨਾਲ ਜੋੜਾ ਬਣਦਾ ਜਾਂ ਫਿਰ ਆਹ ਤੋਹਫੇ ਨਾਲ ਜੋੜਾ ਬਣ ਜੇ ਹਨਾ ਕਿਸੇ ਸੱਜਣ ਦਾ।
ਟੇਡੇ ਕੱਟ ਨੂੰ ਬਾਈ ਬਹੁਤ ਬੰਦਿਆਂ ਨੇ ਫੋਨ ਆਏ। ਪਹਿਲਾਂ ਆਪਾਂ ਦੋ ਬੱਚੇ ਨਹੀਂ ਪਾਏ ਸੀ ਛੋਟੇ, ਬਹੁਤ ਭਰਾ ਲੇਟ ਹੋ ਗਏ, ਕੀ ਕਹਿੰਦੇ ਨੇ ਵੀਡੀਓ ਲੇਟ ਪਹੁੰਚਦੀ ਹੈ।
ਠੀਕ ਆ। ਅੱਲੇ ਅੱਲੇ ਔਰਲੇ ਬੰਨੇ ਲਿਆ ਇਹਨੂੰ, ਇਹਦਾ ਕੱਚੀ ਆ ਕੱਟੀ ਜਮਾਂ ਐਨ ਪਤਲੇ ਸਿੰਗ ਚ ਆ ਗਈ।
ਹਾਂ,
ਕਿੰਨੀ ਕੁ ਉਮਰ ਹੋਊਗੀ ਇਹਦੀ ਆਈਡੀਆ?
ਇਹਦੀ ਇੱਕ ਸਾਲ ਬਾਈ।
ਇੱਕ ਸਾਲ ਦੇ ਲਗਭਗ। ਤੇ ਕੱਟ ਬੜਾ ਕਮਾਲ ਦਾ ਲੱਗਿਆ ਨਾ।
ਕੱਟ ਵਿਕਦਾ ਬਾਈ ਜ਼ਿਆਦੇ, ਚੰਗਾ ਵੀ ਲੱਗਦਾ ਹੈਗਾ।
ਠੀਕ ਹੈ। ਮਾਰਕਿੰਗ ਮੈਂ ਕਹੂੰਗਾ ਜਮਾਂ ਹੀ ਪ੍ਰੋਪਰ ਜੀ ਆ ਹਨਾ, ਆ ਜਮਾਂ ਹੀ ਪ੍ਰੋਪਰ ਜੀ ਮਾਰਕਿੰਗ ਚ ਆ ਗਈ।
ਹਾਂਜੀ ਬਾਈ,
ਜੇ ਗੱਲ ਕਰ ਲਈਏ ਵੀ ਟੁੱਟਵੀਂ ਨਹੀਂ, ਝੋਲੀ ਵਾਲੀ ਆ ਇਹਦੀ ਹਨਾ। ਇਹ ਇੱਥੇ ਰੋਕ ਲਾ।
ਝੋਲੀਆਂ ਸਾਰੀਆਂ ਦੀ ਚੰਗੀਆਂ ਹੁੰਦੀਆਂ ਨੇ ਬਾਈ।
ਇਹ ਕਿੰਨੀ ਉਮਰ ਦੱਸਿਆ ਇਹਦੀ?
ਸੀਲ ਇੰਨੀ ਆ ਬਾਈ ਯਾਰ, ਦੇਖ ਚਿਹਰਾ ਸਾ ਛੱਡ ਕੇ ਜਿਵੇਂ ਮਰਜ਼ੀ ਖੜਾ, ਡਰ ਤਾਂ ਭਾਵੇਂ ਜਾਣ ਪਰ ਤੰਗ ਨਹੀਂ ਕਰਦੀਆਂ।
ਠੀਕ ਹੈ ਗੱਲ। ਠੀਕ ਹੈ। ਆਏ ਬਾਈ ਕਹਿੰਦਾ ਜੇ ਖੁੱਲੀ ਛੱਡ ਕੇ ਖੜਾ ਲਿਓ ਵਿਹੜੇ 'ਚ, ਭੱਜਣ ਭੁੱਜਣ ਵਾਲਾ ਸੀਨ ਨਹੀਂ। ਤੇ ਚੰਗਾ ਰਿਕਾਰਡ ਹੈ ਇਹਦਾ ਸੀ।
ਹਾਂਜੀ ਬਾਈ, ਪੰਦਰਾਂ ਸੋਲਾਂ ਕਿਲੋ ਦੂਜੇ ਦੂਜੇ ਤੀਜੇ ਤੀਜੇ ਸੂਏ ਮੰਨ ਲੈਂਦੇ ਮਾਵਾਂ ਥੱਲੇ ਦੁੱਧ ਹੈਗਾ।
ਤੇ ਇਹਦਾ ਸੀਮਨ ਤਾਂ ਨਹੀਂ ਪਤਾ ਕਿਹੜੇ ਦੀ ਹੈ।
ਸੀਮਨ ਨਹੀਂ ਬਾਈ ਪਤਾ।
ਠੀਕ ਹੈ ਗੱਲ। ਆਹ ਐਗਜ਼ੈਕਟ ਬਾਈ ਕਹਿੰਦਾ ਆਪਾਂ ਨੂੰ ਨਾਮ ਨਹੀਂ ਪਤਾ ਕਿਹੜੇ ਸੀਮਨ ਦੀ ਹੈ, ਪਰ ਅਕਸਰ ਮੈਂ ਤੁਹਾਨੂੰ ਕਹਿੰਦਾ ਵੀ ਉਹਨਾਂ ਤੇ ਇਧਰਲੇ ਬੰਨੇ ਰੋਕ ਲਈ ਇਹਨੂੰ ਘੁਮਾ ਕੇ ਮਾੜਾ ਜਿਹਾ, ਵੀ ਕੁਆਲਿਟੀ ਤੇ ਉਹ ਤੇ ਜ਼ਿਆਦਾ ਫੋਕਸ ਕਰਿਆ ਕਰੋ, ਜਿਹੜਾ ਮੈਂ ਕਹੂੰਗਾ ਵੀ ਆਪਣੇ ਸਾਹਮਣੇ ਹੁੰਦੀ ਆ ਚੀਜ਼ ਹੈ ਨਾ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਰੋਕ ਲਾ ਰੋਕ ਲਾ, ਇੱਥੋਂ ਇੱਥੋਂ ਕਰਾ ਦੇ ਕੁਆਲਿਟੀ ਚੈੱਕ, ਥੋੜੀ ਐਕਟਿਵ ਜ਼ਿਆਦਾ ਆ ਨਾ। ਆ ਲੈ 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 ਘੁਮਾ ਲਾ ਉਧਰਲੇ ਬੰਨੇ। ਤੇ ਬਾਕੀ ਝੋਲੀ ਤੁਹਾਨੂੰ ਜ਼ਰੂਰ ਚੈੱਕ ਕਰਾ ਦੂੰਗਾ। ਇਹਦੀ ਕਿੰਨੀ ਉਮਰ ਦੱਸਿਆ ਨੇ ਇਹਦੀ?
ਇਹਦੀ ਇੱਕ ਸਾਲ ਬਾਈ।
ਇੱਕ ਸਾਲ ਦੇ ਲਗਭਗ ਉਮਰ ਆ, ਚਮੜਾ ਬਿਲਕੁਲ ਪਤਲਾ ਰਹੂਗਾ ਤੇ ਝੋਲੀ ਇਹਦੀ ਇਹ ਮੰਨ ਲਓ ਵੀ ਗੱਬਣ ਵਾਲਾ ਸਿਸਟਮ ਹੀ ਰਹੂਗਾ। ਘਰੀ ਬਈ ਐਨ ਥੋੜੀ ਇਹ ਇੱਥੋਂ ਕਰ ਸਕਦੇ ਹੋ ਚੈੱਕ, ਫੁੱਲ ਝੋਲੀ ਆ, ਜਿਵੇਂ ਆਪਾਂ ਕਹਿੰਦੇ ਗੱਬਣ ਕੱਟੀਆਂ ਨੂੰ ਹੁੰਦੀ ਉਦਾਂ ਦੀ। ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਬਈ ਛੱਤੀ ਹਜ਼ਾਰ।
ਛੱਤੀ ਹਜ਼ਾਰ।
ਹਾਂਜੀ ਬਾਈ, ਕਰ ਦਾਂਗੇ ਬਾਈ।
ਆ ਮਾਨਤਾਨ ਜਿਹਾ ਹੋ ਜੂ ਮਾੜਾ ਮੋਟਾ। ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਸਤਾਨਵੇਂ ਅੱਠ ਸੌ ਪੰਦਰਾਂ ਚੌਂਹਠ ਚਾਰ ਸੌ ਬਾਰਾਂ,
ਹਾਂਜੀ, ਸਤਾਨਵੇਂ ਅੱਠ ਸੌ ਪੰਦਰਾਂ ਚੌਂਹਠ ਚਾਰ ਸੌ ਬਾਰਾਂ ਬਾਈ ਦਾ ਨੰਬਰ ਆ।
ਚੌਂਹਠ ਚਾਰ ਸੌ ਬਾਰਾਂ।
ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਰਹੂਗਾ ਸੰਗਰੂਰ ਆ। ਜਿਹੜੇ ਵੀ ਸੱਜਣ ਨੇ ਬੂਰੀ, ਕਾਲੀ, ਨੀਲੀ ਰਾਵੀ ਜਿੱਦਾਂ ਦੀ ਵੀ ਕੱਟੀ ਲੈਣੀ ਆ ਨਾ, ਆਹ ਸੱਜਣ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।